ਜਪਜੀ ਸਾਹਿਬ ਦੇ ਜਿਹੜਾ ਵਾ ਉਹ ਅਰਥ ਸ਼ੁਰੂ ਕਰਨ ਜਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਜਿਹੜਾ ਵਾ ਜਿਹਨੂੰ ਮੰਗਲਾਚਰਨ ਵੀ ਕਿਹਾ ਜਾਂਦਾ, ਮੂਲ ਮੰਤਰ ਵੀ ਕਿਹਾ ਜਾਂਦਾ, ਜਦੋਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਦੇ, ਭਾਵ ਕੇ ਪੜ੍ਹਦੇ ਹਾਂ, ਤੇ ਸਭ ਤੋਂ ਪਹਿਲਾਂ ਜਿਹੜਾ ਵਾ ਉਹ ਜਪਜੀ ਸਾਹਿਬ ਦੇ ਵੀ ਮੂਲ ਮੰਤਰ ਜਾਂ ਕੋਈ ਵੀ ਰਾਗ ਆ ਉਹ 'ਤੇ ਮੂਲ ਮੰਤਰ ਤੋਂ ਸਟਾਰਟ ਹੁੰਦਾ ਵਾ, ਜਿਹਨੂੰ ਮੰਗਲਾਚਰਨ ਵੀ ਕਹਿੰਦਾ। ਹਰ ਕਵੀ ਕੋਈ ਨਾ ਕੋਈ ਜਦੋਂ ਵੀ ਕੋਈ ਆਪਣੀ ਦੁਨਿਆਵੀ ਕਵਿਤਾ ਵੀ ਭਾਵੇਂ ਰਚਦਾ ਵਾ ਜਾਂ ਕੋਈ ਸਾਹਿਤਕਾਰ ਕੋਈ ਵੀ ਲੇਖ ਲਿਖਦਾ, ਤੇ ਉਹ ਸਭ ਤੋਂ ਪਹਿਲਾਂ ਪਰਮਾਤਮਾ ਨੂੰ ਕੁਛ ਨਾ ਕੁਛ ਜ਼ਰੂਰ ਸੰਬੋਧਨ ਹੁੰਦਾ ਵਾ। ਉਸੇ ਤਰ੍ਹਾਂ ਆਪਾਂ ਜਿਹੜਾ ਵਾ ਉਹ ਜਪਜੀ ਸਾਹਿਬ ਦੇ ਅਰਥ ਸਟਾਰਟ ਕਰਾਂਗੇ ਤੇ ਸਭ ਤੋਂ ਪਹਿਲਾਂ ਜਿਹੜਾ ਵਾ ਇੱਕ ਓਅੰਕਾਰ ਦੇ ਉਹ ਅਰਥ ਕਰਾਂਗੇ ਕਿ ਇਹਦਾ ਸ਼ੁੱਧ ਉਚਾਰਨ ਕੀ ਹੈ, ਇਹਦਾ ਮੇਨ ਸਰੂਪ ਕਿਵੇਂ ਆ, ਇਹਦਾ ਅਰਥ ਕੀ ਕੀ ਬਣਦਾ ਵਾ ਤੇ ਸਾਡੇ ਗੁਰਮਤਿ ਦੇ ਵਿੱਚ ਵਿਦਵਾਨਾਂ ਨੇ ਇਹਦਾ ਕੀ ਅਰਥ ਕੀਤਾ, ਉਹਦੇ ਬਾਰੇ ਆਪਾਂ ਸਾਰੇ ਜਾਣਾਂਗੇ। ਸੋ ਸਭ ਤੋਂ ਪਹਿਲਾਂ ਇਹ ਕੀ ਲਿਖਿਆ ਵਾ?
ਇੱਕ ਓਅੰਕਾਰ।
ਹਾਂ, ਇੱਕ ਓਅੰਕਾਰ। ਇਹਦੇ ਜਿਹੜੇ ਆ ਨਾ ਉਹ ਤਿੰਨ ਸਰੂਪ ਬਣਦੇ ਆ ਵੀ ਜਦੋਂ ਆਪਾਂ ਇੱਕ ਇਹਨੂੰ ਇੰਜ ਕਰਕੇ ਇੱਕ, ਠੀਕ ਆ, ਉਸ ਤੋਂ ਬਾਅਦ ਤੇ ਉਸ ਤੋਂ ਬਾਅਦ ਆ ਕਾਰ, ਇਹਨੂੰ ਬੋਲਣਾ ਕਾਰ, ਇੱਕ ਓਅੰਕਾਰ, ਠੀਕ ਆ। ਇਹਦਾ ਸਾਰਾ ਜਿਹੜਾ ਵਾ ਇੱਕ ਕਾਰ, ਲੱਗੀ ਸਮਝ? ਇੱਕ ਓਅੰਕਾਰ, ਇਹਦਾ ਕੀ ਹੋ ਗਿਆ? ਉਚਾਰਨ ਹੋ ਗਿਆ, ਠੀਕ ਆ। ਤੇ ਇੱਕ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਇੱਕ ਜਦੋਂ ਗਣਿਤ ਦਾ ਵਰਤਿਆ ਜਾਂਦਾ ਵਾ, ਉੱਦਾਂ ਜਦੋਂ ਜ਼ਿਆਦਾਤਰ ਜਿੱਦਾਂ ਆਪਾਂ ਕਿਉਂਕਿ ਜਦੋਂ ਵਿਆਕਰਨ ਦੇ ਵਿੱਚ ਜਾਂਦੇ ਆ ਤੇ ਵਿਆਕਰਨ ਦੇ ਵਿੱਚ ਜਿਹੜਾ ਵਾ ਜਾਂ ਗੁਰਬਾਣੀ ਦੇ ਵਿੱਚ ਇੱਦਾਂ ਤਿੰਨ ਤਰ੍ਹਾਂ ਨਾਲ ਇੱਕ ਲਿਖਿਆ ਮਿਲਦਾ, ਇੱਕ ਈੜੀ ਸਿਹਾਰੀ ਕੱਕਾ, ਇੱਕ ਈੜੀ ਨੂੰ ਸਿਹਾਰੀ ਕੱਕੇ ਨੂੰ ਸਿਹਾਰੀ, ਫਿਰ ਈੜੀ ਨੂੰ ਸਿਹਾਰੀ ਕੱਕੇ ਨੂੰ ਔਂਕੜ, ਠੀਕ ਆ। ਇਹ ਤਿੰਨ ਤਰ੍ਹਾਂ ਦਾ ਮਿਲਦਾ। ਤੇ ਜੇ ਇੱਦਾਂ ਲਿਖਿਆ ਹੁੰਦਾ ਤੇ ਇਹਦੇ ਕਈ ਅਰਥ ਬਣਨੇ, ਠੀਕ ਆ। ਇਹਦਾ ਇੱਕ ਅਰਥ ਬਣਨਾ ਸੀ ਇੱਕ ਵਚਨ, ਇੱਕ ਬਣਨਾ ਸੀ ਬਹੁ ਵਚਨ, ਇੱਕ ਬਣਨਾ ਸੀ ਉਹਦੇ ਇੱਕ ਦੇ ਰਾਹੀਂ, ਠੀਕ ਆ। ਪਰ ਇੱਥੇ ਗੁਰੂ ਸਾਹਿਬ ਨੇ ਸਾਡੇ ਤੇ ਵੇਖੋ ਕਿੰਨੀ ਵਧੀਆ ਕਿਰਪਾ ਕੀਤੀ ਕਿ ਕੋਈ ਭੁਲੇਖਾ ਹੀ ਨਹੀਂ ਕਿਸੇ ਨੂੰ ਰਵੇ ਕਿਸੇ ਗੱਲ ਦਾ। ਉਹਨਾਂ ਨੇ ਅੰਕ ਸ਼ਬਦ ਵਰਤਿਆ ਗਣਿਤ ਦਾ, ਤੇ ਇਹਦਾ ਸਿੱਧਾ ਅਰਥ ਹੀ ਹੈਗਾ ਵਾ ਇੱਕ, ਠੀਕ ਆ। ਤੇ ਅੱਗੇ ਆ ਗਿਆ ਓੰ। ਓੰ ਸ਼ਬਦ ਜਿਹੜਾ ਇਹ ਬੜਾ ਪੁਰਾਣਾ ਵਾ। ਜਦੋਂ ਆਪਾਂ ਵੇਦਾਂ ਸ਼ਾਸਤਰਾਂ ਦੇ ਵਿੱਚ ਵੀ ਇਹਦਾ ਸਰੂਪ ਆਪਾਂ ਨੂੰ ਮਿਲਦਾ ਵਾ। ਵੇਦਾਂ ਸ਼ਾਸਤਰਾਂ ਦੇ ਵਿੱਚ ਜਿਹੜਾ ਵਾ ਉਹ ਓੰ ਦਾ ਅਰਥ ਕੀ ਹੁੰਦਾ ਵਾ? ਸਭ ਤੋਂ ਪਹਿਲਾਂ ਜਿੰਨੇ ਵੀ ਵੇਦ ਸ਼ਾਸਤਰ ਜਾਂ ਕੋਈ ਧਾਰਮਿਕ ਸਾਹਿਤ ਰਚਿਆ ਜਾਂਦਾ ਨਾ, ਉਹ 'ਤੇ ਸਭ ਤੋਂ ਪਹਿਲਾਂ ਜਿਹੜਾ ਵਾ ਉਹ ਓੰ ਸ਼ਬਦ ਮੰਗਲਾਚਰਨ ਦੇ ਰੂਪ ਵਿੱਚ ਆਉਂਦਾ ਵਾ। ਕਈ ਥਾਵਾਂ 'ਤੇ ਪ੍ਰਸ਼ਨ ਜਾਂ ਕੋਈ ਜਦੋਂ ਹੁਕਮ ਕੀਤਾ ਜਾਂਦਾ ਕਿਸੇ ਨੂੰ, ਤਾਂ ਉਹਦੇ ਜਵਾਬ ਦੇ ਵਿੱਚ ਅਗਾੜੀ ਜੋ ਉਹਨੂੰ ਜਵਾਬ ਮਿਲਦਾ, ਉਹਦਾ ਅਰਥ ਹੁੰਦਾ ਵੀ ਜੀ ਹਾਂ। ਕੀ ਹੁੰਦਾ ਵਾ?
ਜੀ ਹਾਂ।
ਹਾਂ, ਵੀ ਜਿੱਦਾਂ ਆਪਾਂ ਕਿਸੇ ਨਾਲ ਕੋਈ ਗੱਲਬਾਤ ਕਰਦੇ ਆ ਹਨਾ, ਤੇ ਕੋਈ ਰਿਸ਼ੀ ਮੁਨੀ ਆਪਣੇ ਚੇਲਿਆਂ ਨਾਲ ਗੱਲਬਾਤ ਕਰ ਰਿਹਾ ਤੇ ਰਿਸ਼ੀ ਮੁਨੀ ਉਹਨਾਂ ਨੂੰ ਕੋਈ ਗੱਲ ਸਮਝਾ ਰਿਹਾ ਵਾ, ਤੇ ਚੇਲੇ ਉਹਨੂੰ ਜਿਹੜਾ ਵਾ ਜੀ ਹਾਂ ਦਾ ਜਦੋਂ ਉਚਾਰਨ ਕਰਦੇ ਆ, ਤੇ ਇਹਦਾ ਵੀ ਅਰਥ ਕੀਤਾ ਜਾਂਦਾ ਓਮ ਦਾ। ਠੀਕ ਆ। ਤੀਸਰਾ ਜਿਹੜਾ ਵਾ ਉਹ ਹੁੰਦਾ ਵਾ ਓਮ ਦਾ ਅਰਥ ਬ੍ਰਹਮ। ਬ੍ਰਹਮ ਦਾ ਅਰਥ ਕੀ ਹੁੰਦਾ?
ਪਰਮਾਤਮਾ।
ਪਰਮਾਤਮਾ। ਬ੍ਰਹਮ ਦਾ ਅਰਥ ਹੁੰਦਾ ਪਰਮਾਤਮਾ। ਠੀਕ ਹੈ। ਇੱਕ ਹੁੰਦਾ ਇਹਦਾ ਮੰਗਲਾਚਰਨ ਦੇ ਰੂਪ ਦੇ ਵਿੱਚ ਵੀ ਜਦੋਂ ਕੋਈ ਵੀ ਕਿਸੇ ਵੀ ਪਵਿੱਤਰ ਕਾਰਜ ਨੂੰ ਕਰਨਾ ਹੁੰਦਾ ਵਾ ਤੇ ਉਦੋਂ ਓੰ ਸ਼ਬਦ ਲਿਖ ਦਿੱਤਾ ਜਾਂਦਾ ਹਨਾ, ਕੋਈ ਵੀ ਕਾਰਜ ਕਰਨ ਦੇ ਵੇਲੇ। ਦੂਸਰਾ ਹੁੰਦਾ ਜੀ ਹਾਂ, ਤੀਸਰਾ ਹੁੰਦਾ ਬ੍ਰਹਮ। ਹਾਲਾਂਕਿ ਹੋਰ ਵੀ ਬਹੁਤ ਅਰਥ ਬਣਦੇ ਆ, ਪਰ ਆਪਣੇ ਸਮਝਣ ਦੇ ਲਈ ਜਿਹੜਾ ਵਾ ਉਹ ਤਿੰਨ ਕੁ ਅਰਥ ਆਪਾਂ ਇਹ ਲਏ ਆ। ਤੇ ਇਹਨਾਂ ਤਿੰਨਾਂ ਦੇ ਵਿੱਚੋਂ ਜਿਹੜਾ ਇੱਥੇ ਅਰਥ ਬਣਦਾ ਵਾ ਉਹ ਹੈਗਾ ਵਾ ਬ੍ਰਹਮ। ਠੀਕ ਆ, ਇੱਕ ਬ੍ਰਹਮ। ਤੀਸਰਾ ਆ ਗਿਆ ਕਾਰ ਸ਼ਬਦ ਜਿਹੜਾ ਵਰਤਿਆ ਗੁਰੂ ਸਾਹਿਬ ਨੇ। ਕਾਰ ਹੁੰਦਾ ਵਾ, ਇਹ ਸੰਸਕ੍ਰਿਤ ਦੇ ਵਿੱਚ ਪਛੇਤਰ ਮੰਨਿਆ ਜਾਂਦਾ ਕਾਰ ਸ਼ਬਦ। ਠੀਕ ਆ, ਇਹਦਾ ਅਰਥ ਕੀ ਹੁੰਦਾ?
ਇੱਕ ਰਸ।
ਇੱਕ ਰਸ। ਗੁੱਡ। ਹੁਣ gurbani ਦੇ ਵਿੱਚ ਇਹਦੀ ਉਦਾਹਰਨ ਵੇਖੋ ਕਾਰ ਦੀ, ਜਦੋਂ ਪਛੇਤਰ ਵਰਤਿਆ ਜਾਂਦਾ ਨਾ ਨਾਵ ਦੇ ਨਾਲ, ਨਾਵ ਦੇ ਨਾਲ ਜਦੋਂ ਵੀ ਕਿਤੇ ਪਛੇਤਰ ਵਰਤਿਆ ਜਾਂਦਾ ਕਾਰ, ਜਿੱਦਾਂ ਹੁਣ ਸ਼ਬਦ ਹੈਗਾ ਵਾ ਨੰਨਾਕਾਰ ਜਾਂ ਛੁਟਕਾਰ, ਇੱਦਾਂ ਦੇ ਬੜੇ ਸ਼ਬਦ ਹੋਣਗੇ, ਜਾਂ ਧੁਨਕਾਰ ਜਾਂ ਨਿਰਤਕਾਰ। ਠੀਕ ਆ। ਸ਼ਬਦ ਹੈਗਾ ਨਿਰਤ। ਨਿਰਤ ਦਾ ਆਪਾਂ ਸਾਰੇ ਜਾਣਦੇ ਕੀ ਅਰਥ ਹੁੰਦਾ? ਨੱਚਣਾ। ਤੇ ਕਾਰ ਅਰਥ ਲੱਗ ਗਿਆ। ਠੀਕ ਆ। ਧੁਨ ਦਾ ਅਰਥ ਕੀ ਹੁੰਦਾ? ਆਵਾਜ਼। ਗੁੱਡ। ਹੁਣ ਇਹਦਾ ਅਰਥ ਆਪਾਂ ਇੱਥੇ ਕੀ ਕਰਾਂਗੇ? ਵੇਖੋ, ਧੁਨੀ ਦਾ ਅਰਥ ਹੈਗਾ ਆਵਾਜ਼, ਤੇ ਜਦੋਂ ਇਹਦੇ ਨਾਲ ਕਾਰ ਲੱਗ ਗਿਆ ਤੇ ਇਹ ਹੈਗਾ ਵਾ ਇੱਕ ਰਸ ਲਗਾਤਾਰ ਆਵਾਜ਼, ਮਤਲਬ ਜਿਹੜੀ ਲਗਾਤਾਰ ਆਵਾਜ਼ ਆਉਂਦੀ, ਜਾਂ ਨਿਰਤਕਾਰ ਲਗਾਤਾਰ ਨਾਚ ਹੋ ਰਿਹਾ। ਇਦਾਂ ਹੀ ਇੱਥੇ ਜਿਹੜਾ ਕਾਰ ਦਾ ਅਰਥ ਆ ਉਹ ਹੈਗਾ ਵਾ ਇੱਕ ਰਸ ਵਿਆਪਕ। ਇੱਥੇ ਜਿਹੜਾ ਇਹ ਨਾਮ ਪਛੇਤਰ ਲੱਗਾ ਵਾ, ਇਹਦਾ ਅਰਥ ਹੈਗਾ ਵਾ ਇੱਕ ਰਸ ਵਿਆਪਕ। ਠੀਕ ਆ। ਤੇ ਇਹਦਾ ਸਾਰਾ ਅਰਥ ਕੀ ਬਣ ਗਿਆ? ਪਰਮਾਤਮਾ ਪਰਮਾਤਮਾ ਬ੍ਰਹਮ ਜਿਹੜਾ ਉਹ ਇੱਕ ਹੈ ਤੇ ਇੱਕ ਰਸ ਸਾਰੀ ਜਗ੍ਹਾ ਵਿਆਪਕ ਹੈ। ਇੱਕ ਓੰਕਾਰ ਦਾ ਅਰਥ ਸਮਝ ਲੱਗ ਗਿਆ? ਤੇ ਜਦੋਂ ਇਹਨੂੰ ਆਪਾਂ ਉਚਾਰਨ ਕਰਨਾ ਵਾ, ਉਚਾਰਨ ਦਾ ਇਹਦਾ ਹੈਗਾ ਇੱਕ ਓੰਕਾਰ, ਠੀਕ ਹੈ? ਇਦਾਂ ਕਰਕੇ ਇਹਦਾ ਉਚਾਰਨ ਬਣ ਇੱਕ ਓੰਕਾਰ, ਠੀਕ ਹੈ, ਹੋ ਗਿਆ ਨਾ? ਇਹਦਾ ਅਰਥ ਹੋ ਗਿਆ ਵੀ ਇੱਕ ਦਾ ਇੱਕ, ਓਮ ਦਾ ਬ੍ਰਹਮ, ਕਾਰ ਦਾ ਜਿਹੜਾ ਵਾ ਇੱਕ ਰਸ, ਪਰਮਾਤਮਾ ਇੱਕ ਹੈ ਤੇ ਇੱਕ ਰਸ ਸਾਰੀ ਜਗ੍ਹਾ ਵਿਆਪਕ ਹੈ। ਇਹ ਅਰਥ ਬਣਦਾ ਵਾ ਇੱਕ ਓੰਕਾਰ ਦਾ। ਲੱਗੀ ਸਮਝ ਸਾਰਿਆਂ ਨੂੰ?
ਹਾਂਜੀ।
ਚਲੋ ਠੀਕ ਆ, ਓਕੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।